ਮਿੱਤਰੋ, ਹੁਣ ਤੁਹਾਨੂੰ ਅਸੀਂ ਮੱਛੀ ਮੋਟਰ ਚਲਾ ਕੇ ਵਿਖਾਵਾਂਗੇ। ਆਹ ਦੇਖ ਸਕਦੇ ਜੇ, ਸਪੈਸ਼ਲ ਅਸੀਂ ਆਏ ਆ ਮੱਛੀ ਮੋਟਰ ਦਾ ਪ੍ਰੈਸ਼ਰ ਵਾਲਾ ਪਾਣੀ ਦੇਖਣਾ ਵੀ ਵਾਕਈ ਇਹ ਬਹੁਤ ਕੱਢਦੀ ਹੈ ਪਾਣੀ। ਇਹਨਾਂ ਦਾ ਮੰਨਣਾ ਵੀ ਮੱਛੀ ਮੋਟਰ ਜਿਹੜੀ ਕਿ ਆਮ ਮੋਨੋਬਲਾਕ ਦੀ ਪੰਜ ਦੀ ਮੋਟਰ ਨਾਲੋਂ ਜ਼ਿਆਦਾ ਪਾਣੀ ਕੱਢਦੀ ਹੈ। ਦਸ ਦੀ ਵਿੱਚ ਮੋਟਰ ਆ, ਅੱਸੀ ਫੁੱਟ ਡੂੰਘਾ ਬੋਰ ਆ। ਤੇ ਹੁਣੇ ਲੱਗ ਜਾਂਦਾ ਪਤਾ, ਤੁਹਾਨੂੰ ਚਲਾ ਕੇ ਦਿਖਾਉਣੇ, ਕਿਉਂਕਿ ਸਾਡੇ ਵਾਸਤੇ ਬਿਲਕੁਲ ਨਵੀਂ ਗੱਲ ਆ ਇਹ, ਬਿਲਕੁਲ ਨਵੀਂ ਗੱਲ। ਚਲਾ ਹੁਣ
ਚੱਲੀ ਹੁਣ, ਚੱਲ ਪੂਗੀ।
ਚੱਲ ਪਈ। ਚਾਰ ਦਾ ਪਾਣੀ ਇਹ।
ਹੂੰ, ਸਾਢੇ ਚਾਰ ਇੰਚੀ ਪਾਈਪ ਹੈ ਤੇ ਚਾਰ ਇੰਚੀ ਪਾਣੀ ਮੰਨ ਲਾ ਵੀ ਆਈ ਜਾਂਦਾ, ਹਵਾ ਹੁਵਾ ਨਹੀਂ ਆਉਂਦੀ, ਦੇਖ ਲੈ
ਹਾਂ, ਇਹ ਫੁੱਲ ਪਾਣੀ ਆ।
ਹਾਂ।
ਨਹੀਂ ਯਾਰ, ਮੋਨੋਬਲਾਕ ਦੀ ਕਿੱਥੇ ਰੀਸ ਕਰਦੀ ਹੈ।
ਨਹੀਂ, ਮੋਨੋ ਬਲਾਕ ਦਾ ਤਾਂ ਵੱਧ ਹੁੰਦਾ ਹੀ ਹੁੰਦਾ, ਮੋਨੋ ਬਲਾਕ ਦਾ ਰੀਸ ਨਹੀਂ, ਪਰ ਇਹਦੀ ਆਹ ਵੀ ਰੀਸ ਨਹੀਂ ਨਜ਼ਾਰਾ ਇਹਦਾ ਆਹ ਵੀ ਵੱਖਰਾ।
ਹਨਾ,
ਹੁਣ ਕੁਛ ਨਹੀਂ ਇੱਥੇ ਚਾਰ ਚਫੇਰੇ ਕਾਸੇ ਦਾ ਡਰ ਨਹੀਂ ਆ, ਕੱਲੀ ਬੰਦ ਜੀ ਪੈਪ ਹੈ ਮੋਨੋ ਬਲਾਕ ਤਾਂ ਲੈ ਕੇ ਬਾਈ ਨਹੀਂ ਹੱਥੋਂ ਚ ਉਤਰਨਾ ਕਰਨਾ ਆਪਣੇ।
ਚੋਰੀ ਚਾਰੀ ਦਾ ਡਰ ਨਹੀਂ ਜਮਾਂ ਵੀ। ਹਾਂ,
ਹੋਰ ਕਰ ਦਈਏ ਬੰਦ।
ਪਾਣੀ ਦਾ ਯਾਰ ਬਹੁਤ ਆ, ਹਨਾ, ਪਾਣੀ ਬਹੁਤ ਆ, ਇੰਨਾ ਵੀ ਘੱਟ ਨਹੀਂਗਾ, ਭਰਮਾ ਸਿੱਟਦੀ ਆ,
ਹਾਂ, ਪਾਣੀ ਵਧੀਆ। ਸਾਢੇ ਚਾਰ ਇੰਚੀ ਪੈਪ ਹੈ, ਸਾਢੇ ਚਾਰ ਇੰਚੀ ਪੈਪ ਮੰਨ ਲਓ ਫਿਰ ਚਾਰ ਇੰਚੀ ਤਾਂ ਵਧੀਆ ਕੱਢੀ ਜਾਂਦੀ ਹੈ।
ਵਧੀਆ ਗੱਡੀ ਆਉਂਦੀ ਹੈ ਇਹਦੀ।
ਜੇ ਚਾਰ ਇੰਚੀ ਰੱਖੀਏ ਫਿਰ ਤਾਂ ਮਾਰੇ ਡਾਂਗ ਵਰਗੀ ਧਾਰ ਇਹ ਇੱਥੋਂ ਹੈ ਹੁਣ ਇਹ ਤਾਂ ਡਾਂਗ ਵਰਗੀ ਧਾਰ।
ਹਾਂ, ਸਹੀ ਗੱਲ ਆ, ਸਹੀ ਗੱਲ ਆ। ਆ ਵੀ ਚਾਰ ਇੰਚ ਤੋਂ ਜ਼ਿਆਦਾ ਹੀ ਲੱਗਦਾ ਪੈਪ।